ਅਮਾਨਤ ਖਾਂ ਦੇ ਇਲਾਕੇ ਵਿੱਚ ਹੋਈ ਵੱਡੀ ਤਲਾਸ਼ੀ। ਇਸ ਮੌਕੇ ਤੇ ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਸਰਚ ਆਪਰੇਸ਼ਨ ਚਲਾਇਆ ਗਿਆ ਅਤੇ ਕੀਤੀ ਗਈ ਤਲਾਸ਼ੀ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ।
ਉਹਦੀ ਘਰ ਦੀ ਮੰਜੂ।
ਇਹਦੀ ਘਰ ਦੀ ਮੰਜੂ, ਦੋਨਾਂ ਮੀਆਂ ਬੀਵੀਆਂ ਦੇ ਪਰਚੇ ਦਰਜ ਹੈ ਜੀ। ਇਹ ਇੱਕੋ ਦੱਸਦੇ ਕਲੰਦੇ ਵਾਸਤੇ ਲੱਭਦੇ ਹਾਂ, ਇਹ ਉੱਥੇ ਵੀ ਨਹੀਂ ਲੱਭਣ ਡਿਆ, ਅੱਜ ਲੱਭ ਗਿਆ ਜੀ।
ਤੁਸੀਂ ਬੰਦੇ ਕਿਉਂ ਨਹੀਂ ਫੜਦੇ ਹੋ? ਹੈਂ? ਇਹਨਾਂ ਸਰਚ ਕਰ ਲਓ ਤੇ ਬਥੇਰਾ ਕੁਝ ਮਿਲ ਜਾਣਾ ਤੁਹਾਨੂੰ।
ਨਹੀਂ ਕਰ।
ਓਏ, ਉਹ ਤੇਰੇ ਬੈਂਡ ਵਾਜੇ ਲਈਏ।
ਇੱਥੇ ਸਾਰੇ ਜਿਹੜੇ ਬਾਕੀ ਆ ਨਾ,
ਤੁਰਿਆ ਜਾ ਸਿੱਧਾ ਆ ਕੇ ਫੜ ਲਓ, ਮਾਰਨ ਲੱਗਾ ਬੜੀ ਛੇਤੀ।
ਹਾਂਜੀ। ਕਿੱਦਾਂ?
ਚਲੋ, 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 ਚਲੋ। ਸਹੀ ਹੈ, ਵਧੀਆ। ਮਸਲਾ ਤੂੰ ਬੋਲਣਾ ਨਾ।
ਕੋਈ ਹੀਰੋਇਨ ਤਾਂ ਨਹੀਂ ਵੇਚਦਾ ਆਪਦਾ ਨਹੀਂ? ਇਹਨਾਂ ਮਹੱਲੇ में नहीं कोई बेचता? ਚਲੋ ਠੀਕ ਹੈ, ਧਿਆਨ ਰੱਖੋ।
ਹੋ ਜੇ ਇੱਧਰ ਜਨਾਬ। ਚੱਲ ਲੈ ਬਿੱਟੂ।
ਇਹ ਡਰੱਗ ਦੇ ਸਬੰਧ ਸੀ ਜੀ, ਕੈਸੋ ਆਪਰੇਸ਼ਨ ਕੀਤਾ ਵਾ। ਇਹ ਸਾਰੇ ਮੁਰਾਦਪੁਰ ਏਰੀਏ 'ਚ ਜਿਹੜੇ ਜਿਹੜੇ ਵੀ ਸ਼ੱਕੀ ਵਿਅਕਤੀ ਆ, ਜਿਨ੍ਹਾਂ ਤੇ ਸ਼ੱਕ ਹੈ ਵੀ ਉਹ ਨਸ਼ੇ ਦਾ ਧੰਦਾ ਕਰਦੇ, ਸਾਰਿਆਂ ਦੀ ਚੈਕਿੰਗ ਕੀਤੀ ਹੈ।
ਕੋਈ ਬਰਾਮਦਗੀ ਕੋਈ
ਨਹੀਂ, ਬਰਾਮਦਗੀ ਕੋਈ ਨਹੀਂ ਹੋਈ। ਤੇ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ ਵਾ, ਉਹ ਪਹਿਲਾਂ ਉੱਤੇ ਵੱਖ-ਵੱਖ ਮੁਕੱਦਮੇ ਦਰਜ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।